ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਲੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਮਾਂ ਬੜਾ ਬਲਵਾਨ ਹੈ। ਸਮੇਂ ਦੇ ਚੱਕਰ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਜਿਹੜੇ ਬੰਦੇ ਨੇ, ਉਹਨਾਂ ਨੂੰ ਸਮਾਂ ਫਰਸ਼ ਤੇ ਲਿਆ ਕੇ ਸੁੱਟ ਦਿੰਦਾ ਹੈ ਤੇ ਇਸੇ ਸਮੇਂ ਦੇ ਜਿਹੜੇ ਚੱਕਰ ਨੇ, ਉਹ ਫਰਸ਼ ਤੇ ਗਿਰਿਆ ਹੋਇਆਂ ਨੂੰ ਅਰਸ਼ਾਂ ਤੱਕ ਪਹੁੰਚਾ ਦਿੰਦੇ ਹਨ। ਕਦੇ ਸਮਾਂ ਸੀ ਕਿ ਵੋਟਾਂ ਦੇ ਲਈ ਵੱਡੇ ਵੱਡੇ ਲੀਡਰ ਜਿਹੜੇ ਨੇ, ਸਰਸੇ ਵਾਲੇ ਡੇਰੇ ਦੇ ਸਾਧ gurmeetramrahim ਸਿੰਘ ਦੇ ਚਰਨਾਂ ਦੇ ਵਿੱਚ ਬੈਠਿਆ ਕਰਦੇ ਸਨ ਤੇ 2017 ਵਿੱਚ ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਉਸੇ ਸਾਧ ਨੂੰ ਆਪਣੀਆਂ ਦੋ ਸਾਧਵੀਆਂ ਨਾਲ, ਦੋ ਚੇਲੀਆਂ ਨਾਲ ਬਲਾਤਕਾਰ ਦੇ ਜੁਰਮ ਦੇ ਵਿੱਚ 20 ਸਾਲ ਦੀ ਸਜ਼ਾ ਹੋ ਜਾਂਦੀ ਹੈ, ਕੈਦ ਹੋ ਜਾਂਦਾ ਹੈ ਤੇ ਲੱਗਦਾ ਸੀ ਕਿ ਉਸ ਦੀ ਸੱਤਾ ਦਾ ਜਿਹੜਾ ਹੈ ਉਹ ਅੰਤ ਹੋ ਗਿਆ ਹੈ, ਪਰ ਅਜਿਹਾ ਨਹੀਂ ਹੋਇਆ। ਵੋਟਾਂ ਦੇ ਲਾਲਚ ਵਿੱਚ ਪਾਰਟੀਆਂ ਜਿਹੜੀਆਂ ਨੇ ਅੱਜ ਵੀ ਉਸ ਦੀ ਮਦਦ ਕਰਦੀਆਂ ਹਨ ਤੇ ਜਦੋਂ ਦੀ ਉਸ ਨੂੰ ਕੈਦ ਹੋਈ ਹੈ, ਜੇਲ੍ਹ ਹੋਈ ਹੈ, ਉਸ ਤੋਂ 10 ਵਾਰ ਹੁਣ ਤੱਕ ਉਹ ਜਿਹੜਾ ਹੈ parole ਤੇ ਜਾਂ ਫਰਲੋ ਤੇ ਬਾਹਰ ਆ ਚੁੱਕਿਆ ਹੈ। ਸੁਖਬੀਰ ਬਾਦਲ ਕਿਸੇ ਟਾਈਮ ਇਸੇ ਸਾਧ ਦੀਆਂ ਵੋਟਾਂ ਦੇ ਸਹਾਰੇ ਜਿਹੜਾ ਸੀ ਦੋ ਵਾਰ ਚੋਣਾਂ ਜਿੱਤ ਕੇ ਅਗਲੇ 25 ਸਾਲ ਤੱਕ ਜਿਹੜਾ ਹੈ ਰਾਜ ਕਰਨ ਦੀਆਂ ਗੱਲਾਂ ਕਰਦਾ ਹੁੰਦਾ ਸੀ। ਅੱਜ ਸਮਾਂ ਇਹ ਹੈ ਕਿ ਉਹੀ ਸੁਖਬੀਰ ਬਾਦਲ ਜਿਹੜਾ ਹੈ ਉਹ ਆਪਣੀ ਹੋਂਦ ਦੀ ਜਿਹੜੀ ਲੜਾਈ ਹੈ ਉਹ ਲੜ ਰਿਹਾ ਹੈ। ਉਸ ਨੂੰ ਸਿੱਖ ਪੰਥ ਦੇ ਵਿੱਚੋਂ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਿਆ ਹੈ ਤੇ ਬਹੁਤ ਸਾਰੇ ਉਹਦੇ ਜਿਹੜੇ ਸਾਥੀ ਸੀ ਉਹ ਉਹਨੂੰ ਛੱਡ ਕੇ ਜਾ ਚੁੱਕੇ ਨੇ। ਇਹੀ ਹਾਲ ਜਿਹੜਾ ਹੈ ਉਹ ਬੇਅਦਬੀ ਦੇ ਕੇਸਾਂ ਦਾ ਵੀ ਹੈ। ਇੱਕ ਪਾਸੇ ਪੰਜਾਬ ਅਸੈਂਬਲੀ ਦਾ ਕੱਲ੍ਹ ਜਿਹੜਾ ਮੌਨਸੂਨ ਸੈਸ਼ਨ ਹੈ ਜਿਹੜਾ ਉਹ ਸ਼ੁਰੂ ਹੋਇਆ, ਉਹਦੇ ਵਿੱਚ ਪ੍ਰਤਾਪ ਬਾਜਵਾ ਤੇ ਪ੍ਰਗਟ ਸਿੰਘ ਜੋ ਕਿ ਕਾਂਗਰਸ ਦੇ ਵਿਧਾਇਕ ਨੇ, ਉਹਨਾਂ ਨੇ ਇਹ ਸਵਾਲ ਉਠਾਇਆ, ਇਹ ਮੁੱਦਾ ਉਠਾਇਆ, ਸਵਾਲ ਪੁੱਛਿਆ ਕਿ ਇੱਕ FIR ਹੈ 63/15, ਉਹਦੇ ਵਿੱਚ ਜਿਹੜੀ ਸੌਦਾ ਸਾਧ ਹੈ ਉਸ ਨੂੰ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਜਿਹੜੀ ਹੈ ਪੰਜਾਬ ਸਰਕਾਰ ਨੇ ਕਿਉਂ ਨਹੀਂ ਦਿੱਤੀ, ਕਿਉਂ ਰੋਕੀ ਹੋਈ ਹੈ, ਉਹਨਾਂ ਕੋਲੇ ਪੈਂਡਿੰਗ ਕਿਉਂ ਪਈ ਹੈ। ਤੇ ਉਸ ਦੂਸਰੇ ਪਾਸੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਜਿਹੜੇ ਹਫ਼ਤਿਆਂ ਦੇ ਵਿੱਚ ਹੀ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਦੇ ਸੀ, ਵਾਅਦੇ ਕਰਦੇ ਸੀ, ਉਹੀ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਮੌਜੂਦਾ ਪੰਜਾਬ ਦੇ, ਉਹਨਾਂ ਨੇ ਇਸ ਸਵਾਲ ਦਾ ਜਵਾਬ ਦੇਣਾ ਵੀ ਜਿਹੜਾ ਹੈ ਉਹ ਉਚਿਤ ਨਹੀਂ ਸਮਝਿਆ। ਭਗਵੰਤ ਮਾਨ ਬਾਕੀ ਮੁੱਦਿਆਂ ਤੇ ਤਾਂ ਜਵਾਬ ਦਿੰਦੇ ਦਿਖੇ, ਪਰ ਇਸ ਮੁੱਦੇ ਦੇ ਉੱਤੇ ਉਹ ਚੁੱਪੀ ਧਾਰ ਗਏ। ਦੂਜੇ ਪਾਸੇ ਕੋਟਕਪੂਰਾ ਗੋਲੀਕਾਂਡ ਦੇ ਵਿੱਚ ਜਾਨ ਗਵਾਉਣ ਵਾਲੇ ਜਿਹੜੇ ਸੀ ਕ੍ਰਿਸ਼ਨ ਭਗਵਾਨ ਸਿੰਘ ਜਿਹੜੇ ਸੀਗੇ, ਉਹਨਾਂ ਦੇ ਪੁੱਤਰ ਜਿਹੜੇ ਸੀ sukhraj ਸਿੰਘ, ਉਹਨਾਂ ਨੇ ਗਿੱਦੜਬਾਹੇ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਕਦੇ ਕਿਹਾ ਜਾਂਦਾ ਸੀ ਕਿ ਸਿਆਸਤ ਤੋਂ ਜਿਹੜਾ ਹੈ ਬੇਅਦਬੀ ਨੂੰ ਜਾਂ ਮੋਰਚਿਆਂ ਨੂੰ ਦੂਰ ਰੱਖਣਾ ਹੈ। ਅੱਜ ਉਹੀ ਜਿਹੜੇ ਨੇ ਸਿਆਸਤ ਵਿੱਚ ਆਉਣ ਲਈ ਕਾਹਲੇ ਜਾਪਦੇ ਨੇ। ਇਸੇ ਤਰ੍ਹਾਂ bhaiamrikajnala ਸੀ, ਉਹਨਾਂ ਵੱਲੋਂ ਵੀ ਕੱਲ੍ਹ ਇੱਕ ਇਸ ਤਰ੍ਹਾਂ ਦਾ ਬਿਆਨ ਦਿੱਤਾ ਗਿਆ ਕਿ ਜਿਹੜਾ ਬੇਅਦਬੀਆਂ ਦਾ ਮੁੱਢ ਹੈ, ਉਹ ਜਿਹੜੇ ਪ੍ਰਚਾਰਕ ਸੀਗੇ ਹਰਜੀਤ ਸਿੰਘ ਮਾਝੀ, ਉਹਨਾਂ ਦੇ ਵੱਲੋਂ ਹੀ ਕੀਤਾ ਗਿਆ। ਜਿਹੜੇ ਲੌਕਟਾਂ ਨੂੰ ਸੁੱਟਣ ਦਾ ਕੰਮ ਸੀ, ਉਸ ਤੋਂ ਹੀ ਜਿਹੜਾ ਮੁੱਢ ਬੱਝਿਆ ਹੈ ਬੇਅਦਬੀਆਂ ਦਾ। ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਉਸ ਪ੍ਰਚਾਰਕ ਨੂੰ ਹੀ, ਜਿਨ੍ਹਾਂ ਨੇ ਬੇਅਦਬੀਆਂ ਖਿਲਾਫ ਧਰਨਿਆਂ ਦੀ ਸ਼ੁਰੂਆਤ ਕੀਤੀ, ਉਹਨੂੰ ਹੀ ਇਹਦਾ ਮੁੱਖ ਦੋਸ਼ੀ ਬਣਾ ਕੇ ਪੇਸ਼ ਕਰ ਦਿੱਤਾ ਸੰਗਤ ਦੇ ਸਾਹਮਣੇ। ਸੋ ਇਹ ਸਮੇਂ ਦੇ ਵੱਖ-ਵੱਖ ਚੱਕਰ ਜਿਹੜੇ ਨੇ, ਉਹ ਤੁਹਾਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਇਹਦੇ ਨਾਲ-ਨਾਲ ਕਿਉਂਕਿ ਸੱਚਾ ਸੌਦਾ ਦੇ ਸਾਧ ਦਾ ਜਿਹੜਾ ਹੈ ਉਹ ਫੇਰ ਜ਼ਿਕਰ ਹੁੰਦਾ ਹੈ, ਹਰਿਆਣੇ ਦੀਆਂ ਅਸੈਂਬਲੀ ਇਲੈਕਸ਼ਨਾਂ ਜਿਹੜੀਆਂ ਨੇ ਉਹ ਸਿਰ ਦੇ ਉੱਤੇ ਹਨ ਤੇ ਇੱਕ ਵਾਰ ਫੇਰ ਜਿਹੜੀ ਹੈ ਰਾਮ ਰਹੀਮ ਨੂੰ parole ਜਿਹੜੀ ਹੈ ਉਹ ਮਿਲ ਚੁੱਕੀ ਹੈ ਤੇ ਉਹ ਬਾਹਰ ਹੈ। ਆਪਾਂ ਇਹ ਜ਼ਿਕਰ ਕਰਾਂਗੇ ਕਿ ਕਦੋਂ-ਕਦੋਂ ਜਿਹੜੀ ਹੈ ਉਹ ਇਸ ਸਾਧ ਨੂੰ ਜਿਹੜੀ ਹੈ gurmeetramrahim Singh ਨੂੰ parole ਜਾਂ ਫਰਲੋ ਮਿਲੀ ਤੇ ਕਿੰਨੇ-ਕਿੰਨੇ ਟਾਈਮ ਦੇ ਵਿੱਚ ਵਾਸਤੇ ਉਹ ਬਾਹਰ ਆਇਆ ਤੇ ਉਸ ਟਾਈਮ ਜਿਹੜਾ ਹੈ ਕਿਸ-ਕਿਸ ਰਾਜ ਦੀਆਂ ਕਿਹੜੀਆਂ-ਕਿਹੜੀਆਂ ਜਿਹੜੀਆਂ ਚੋਣਾਂ ਸੀ, ਤਾਂ ਕਿ ਇਹ ਪੈਟਰਨ ਜਿਹੜਾ ਹੈ ਉਹ ਕਲੀਅਰ ਤੌਰ ਤੇ, ਸਾਫ਼ ਤੌਰ ਤੇ ਲੋਕਾਂ ਦੇ ਸਾਹਮਣੇ ਜਿਹੜਾ ਹੈ ਉਹ ਆ ਜਾਵੇ। ਹੁਣ ਬਾਹਰ ਆਉਣ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਸੀਗੀ ਅਕਤੂਬਰ 24 ਸਨ 2020 ਦੇ ਵਿੱਚ। ਉਦੋਂ ਇੱਕ ਦਿਨ ਦੀ parole ਮਿਲੀ ਸੀਗੀ ਡੇਰਾ ਮੁਖੀ ਨੂੰ ਕਿ ਉਹ ਆਪਣੀ ਮਾਂ ਦਾ ਹਾਲ ਚਾਲ ਜਿਹੜਾ ਹੈ ਜਾ ਕੇ ਪੁੱਛ ਸਕੇ, ਹਸਪਤਾਲ ਦੇ ਵਿੱਚ ਉਹ ਦਾਖਲ ਸੀਗੇ। ਇੱਕ ਦਿਨ ਦੀ ਜਿਹੜੀ ਹੈ ਉਹ parole ਮਿਲੀ ਸੀ। ਉਸ ਤੋਂ ਬਾਅਦ 21 ਮਈ ਨੂੰ ਦੁਬਾਰਾ ਉਹਨਾਂ ਨੂੰ 12 ਘੰਟਿਆਂ ਦੀ parole ਮਿਲਦੀ ਹੈ। ਉਹ ਵੀ ਉਹਨਾਂ ਦੀ ਮਾਂ ਦਾ ਜਿਹੜਾ ਹੈ ਉਹ ਹਾਲ ਚਾਲ ਜਾਣਨ ਵਾਸਤੇ, ਉਹਨਾਂ ਨੂੰ ਮਿਲਣ ਵਾਸਤੇ parole ਮਿਲਦੀ ਹੈ। ਸ਼ੁਰੂਆਤ ਜਿਹੜੀ ਹੈ ਇੱਕ ਦਿਨ ਤੋਂ ਹੋਈ, ਉਸ ਤੋਂ ਬਾਅਦ 12 ਘੰਟੇ ਦੀ parole ਹੋਈ। ਉਸ ਤੋਂ ਬਾਅਦ ਜਿਹੜਾ ਹੈ ਫਰਵਰੀ 2022 ਦੇ ਵਿੱਚ ਪੰਜਾਬ ਦੀਆਂ ਜਿਹੜੀਆਂ ਨੇ ਅਸੈਂਬਲੀ ਦੀਆਂ ਇਲੈਕਸ਼ਨਾਂ ਆ ਜਾਂਦੀਆਂ ਨੇ ਤੇ ਸਭ ਤੋਂ ਪਹਿਲਾਂ 21 ਦਿਨ ਦੀ ਜਿਹੜੀ parole ਹੈ ਉਹ ਮਿਲਦੀ ਹੈ ਸੰਤ ਰਾਮ ਰਹੀਮ ਸਿੰਘ ਨੂੰ 7 ਫਰਵਰੀ ਤੋਂ ਲੈ ਕੇ 28 ਫਰਵਰੀ ਤੱਕ। 21 ਦਿਨ ਦੀ ਜਿਹੜੀ parole ਹੈ ਉਹ ਮਿਲਦੀ ਹੈ ਪੰਜਾਬ ਇਲੈਕਸ਼ਨਾਂ ਤੋਂ ਠੀਕ ਪਹਿਲਾਂ। ਉਸ ਤੋਂ ਬਾਅਦ 17 ਜੂਨ ਤੋਂ 18 ਜੁਲਾਈ ਦੇ ਵਿੱਚ ਜਿਹੜੀ ਹੈ ਦੁਬਾਰਾ 30 ਦਿਨ ਦੀ parole ਮਿਲਦੀ ਹੈ। ਇਸ ਟਾਈਮ ਹਰਿਆਣਾ ਦੇ ਵਿੱਚ ਮਿਊਨਿਸਪਲ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਸੀ। ਉਸ ਤੋਂ ਠੀਕ ਪਹਿਲਾਂ ਜਿਹੜੀ ਹੈ 30 ਦਿਨ ਦੀ parole ਜਿਹੜੀ ਹੈ ਉਹ ਸੌਦਾ ਸਾਧ ਨੂੰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ 40 ਦਿਨ ਦੀ parole ਜਿਹੜੀ ਹੈ 15 ਅਕਤੂਬਰ ਤੋਂ ਲੈ ਕੇ 25 ਨਵੰਬਰ ਤੱਕ ਦੀ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਰਾਮ ਰਹੀਮ ਨੂੰ। ਉਸ ਟਾਈਮ ਜਿਹੜਾ ਹੈ ਆਦਮਪੁਰ ਦੀ ਬਾਈ ਇਲੈਕਸ਼ਨ ਜਿਹੜੀ ਹੈ ਹਰਿਆਣੇ ਦੇ ਵਿੱਚ ਹੋਣੀ ਸੀ। ਕਾਫੀ ਇਹ ਕਰੂਸ਼ਲ ਇਲੈਕਸ਼ਨ ਸੀਗੀ। ਕਾਂਗਰਸ ਤੋਂ ਉਮੀਦਵਾਰ ਜਿਹੜਾ ਹੈ ਉਹ ਬੀਜੇਪੀ ਦੇ ਵਿੱਚ ਪਲਟਾ ਕਰਕੇ ਆਏ ਸੀਗੇ ਤੇ ਉਸ ਇਲੈਕਸ਼ਨ ਤੋਂ ਪਹਿਲਾਂ ਵੀ ਜਿਹੜਾ ਹੈ 40 ਦਿਨ ਦੀ parole ਜਿਹੜੀ ਹੈ ਉਹ ਦਿੱਤੀ ਜਾਂਦੀ ਹੈ।
ਇਸ ਤੋਂ ਬਾਅਦ ਫਿਰ ਜਿਹੜਾ ਹੈ ਅਗਲੇ ਸਾਲ ਜਨਵਰੀ 21 ਤੋਂ ਲੈ ਕੇ ਮਾਰਚ 3 ਤੱਕ ਫਿਰ ਜਿਹੜੀ ਹੈ ਇਹ parole ਜਿਹੜੀ ਹੈ 40 ਦਿਨ ਦੀ ਜਿਹੜੀ ਹੈ ਇਹ ਵੀ gurmeetramrahim Singh ਨੂੰ ਮਿਲਦੀ ਹੈ। ਵਜ੍ਹਾ ਇਹ ਦੱਸੀ ਜਾਂਦੀ ਹੈ ਕਿ ਸ਼ਾਇਦ ਉਦੋਂ ਉਹਨਾਂ ਦੇ ਜਿਹੜੇ ਮੁਖੀ ਸੀ ਪੁਰਾਣੇ ਸੰਸਥਾਪਕ, ਉਹਨਾਂ ਦੇ ਜਨਮ ਦਿਨ ਦੀ ਸ਼ਤਾਬਦੀ ਮਨਾਈ ਜਾਣੀ ਸੀ, ਪਰ ਉਹਦੇ ਵੀ ਮੁੱਖ ਮੁੱਦਾ ਜਿਹੜਾ ਹੈ ਇਲੈਕਸ਼ਨਾਂ ਦੀ ਤਿਆਰੀ ਸੀ, ਜਿਹੜੀਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਣੀਆਂ ਸੀਗੀਆਂ। 20 ਜੁਲਾਈ ਤੋਂ ਫਿਰ ਜਿਹੜੀ ਹੈ 20 ਅਗਸਤ ਤੱਕ 30 ਦਿਨ ਦੀ parole ਦਿੱਤੀ ਜਾਂਦੀ ਹੈ। ਹਰਿਆਣੇ ਦੀਆਂ ਪੰਚਾਇਤੀ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਸੀ, ਉਸ ਤੋਂ ਪਹਿਲਾਂ ਜਿਹੜੀ ਹੈ ਇਹ parole ਬਾਬਾ ਜੀ ਨੂੰ ਦੇ ਦਿੱਤੀ ਜਾਂਦੀ ਹੈ। ਅਗਲੀ ਜਿਹੜੀ parole ਹੈ ਉਹ 20 ਜੁਲਾਈ ਤੋਂ 20 ਅਗਸਤ ਤੋਂ ਪਹਿਲਾਂ ਮਿਲਦੀ ਹੈ ਜੀ। ਉਸ ਤੋਂ ਬਾਅਦ 2023 ਵਿੱਚ ਜਿਹੜੀ ਹੈ 21 ਨਵੰਬਰ ਤੋਂ 13 ਦਸੰਬਰ ਤੱਕ ਦੀ 21 ਦਿਨ ਦੀ ਜਿਹੜੀ ਫਰਲੋ ਹੈ, ਉਹ ਰਾਜਸਥਾਨ ਦੇ ਵਿੱਚ ਇਲੈਕਸ਼ਨਾਂ ਹੋਣੀਆਂ ਸੀ ਅਸੈਂਬਲੀ ਦੀਆਂ, ਉਸ ਤੋਂ ਪਹਿਲਾਂ ਜਿਹੜੀ ਹੈ ਉਹ ਰਾਮ ਰਹੀਮ ਨੂੰ ਮਿਲਦੀ ਹੈ। ਤੇ ਰਾਜਸਥਾਨ ਦੇ ਵਿੱਚ ਵੀ ਜਿਹੜਾ ਹੈ ਡੇਰੇ ਦੇ ਸਮਰਥਕਾਂ ਦਾ ਕਾਫੀ ਵੱਡਾ ਜਿਹੜਾ ਹੈ ਉਹ ਨੰਬਰ ਹੈ, ਇਕੱਠ ਹੈ। ਹਰਿਆਣਾ, ਪੰਜਾਬ ਤੇ ਰਾਜਸਥਾਨ, ਇਹਨਾਂ ਤਿੰਨਾਂ ਸਟੇਟਸ ਦੇ ਵਿੱਚ ਜਿਹੜੇ ਨੇ ਡੇਰੇ ਦੇ ਪੈਰੋਕਾਰ ਜਿਹੜੇ ਨੇ ਡੇਰੇ ਦੇ, ਉਹ ਕਾਫੀ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਾਏ ਜਾਂਦੇ ਨੇ। ਹੁਣ ਰਾਜਸਥਾਨ ਚੋਣਾਂ ਤੋਂ ਬਾਅਦ ਜਿਹੜੀ ਹੈ ਫਿਰ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਇਲੈਕਸ਼ਨਾਂ ਸੀ, ਉਸ ਤੋਂ ਪਹਿਲਾਂ 50 ਦਿਨ ਦੀ ਜਿਹੜੀ parole ਹੈ 19 ਜਨਵਰੀ ਤੋਂ ਲੈ ਕੇ 10 ਮਾਰਚ ਤੱਕ ਦੀ ਜਿਹੜੀ ਹੈ ਉਹ ਫਿਰ ਰਾਮ ਰਹੀਮ ਨੂੰ ਦਿੱਤੀ ਜਾਂਦੀ ਹੈ। ਹੁਣ ਜਿਹੜਾ ਹੈ ਹਰਿਆਣੇ ਦੀਆਂ ਜਿਹੜੀਆਂ ਅਸੈਂਬਲੀ ਇਲੈਕਸ਼ਨਾਂ ਹੋਣੀਆਂ ਨੇ, ਇਸ ਤੋਂ ਪਹਿਲਾਂ ਜਿਹੜੀ ਹੈ 21 ਦਿਨ ਦੀ parole ਜਿਹੜੀ ਹੈ 13 ਅਗਸਤ ਤੋਂ 2 ਸਤੰਬਰ ਜਿਹੜੀ ਹੈ ਕੱਲ੍ਹ ਤੱਕ ਦੀ parole ਜਿਹੜੀ ਸੀ ਉਹ ਰਾਮ ਰਹੀਮ ਨੂੰ ਫਰਲੋ ਜਿਹੜੀ ਹੈ ਇਸ ਵਾਰ ਦਿੱਤੀ ਗਈ ਜੀ। ਇਹ ਸਾਰੀਆਂ parole ਜਾਂ ਫਰਲੋਆਂ ਜਿਹੜੀਆਂ ਨੇ ਉਹ ਇਲੈਕਸ਼ਨਾਂ ਤੋਂ ਠੀਕ ਪਹਿਲਾਂ ਹੀ ਜਿਹੜੀਆਂ ਨੇ ਰਾਮ ਰਹੀਮ ਨੂੰ ਮਿਲੀਆਂ। ਲੋਕਾਂ ਦੀ ਨਜ਼ਰ ਵਿੱਚ ਇਸ ਨੂੰ ਥੋੜ੍ਹਾ ਜਿਹਾ ਠੀਕ ਦਿਖਾਉਣ ਵਾਸਤੇ ਨਾਲ ਇਹ ਕੰਡੀਸ਼ਨ ਲਾਈ ਗਈ ਕਿ ਉਹ ਹਰਿਆਣੇ ਦੇ ਵਿੱਚ ਆਪਣੇ ਜਿਹੜਾ ਸਿਰਸੇ ਦੇ ਮੁੱਖ ਡੇਰੇ ਵਿੱਚ ਨਹੀਂ ਜਾਏਗਾ, ਉਹ ਬਾਗਪਤ ਜਿਹੜਾ ਹੈ ਉੱਤਰ ਪ੍ਰਦੇਸ਼, ਉੱਥੇ ਜਿਹੜਾ ਉਹਦਾ ਆਸ਼ਰਮ ਹੈ ਉੱਥੇ ਹੀ ਰਹੇਗਾ, ਪਰ ਸੰਗਤਾਂ ਨੂੰ ਮਿਲਣਾ ਜਿਹੜਾ ਹੈ ਉਹ ਉਹਦਾ ਬਾਦਸਤੂਰ ਚੱਲਦਾ ਹੈ, ਆਨਲਾਈਨ ਸਤਸੰਗਤਾਂ ਹੁੰਦੀਆਂ ਨੇ। ਅੱਜ ਕੱਲ੍ਹ ਤਾਂ ਜਿਹੜਾ ਜੇਲ੍ਹ ਦੇ ਅੰਦਰ ਬੈਠਾ ਵੀ ਬੰਦਾ ਜਿਹੜਾ ਹੈ ਉਹ ਫੋਨ ਦੇ ਰਾਹੀਂ ਜਿਹੜਾ ਹੈ ਬਾਹਰ ਆਮ ਤੌਰ ਤੇ ਸੰਪਰਕ ਜਿਹੜਾ ਹੈ ਸਾਧ ਲੈਂਦੇ ਨੇ ਲੋਕ। ਵੱਡੇ ਵੱਡੇ ਗੈਂਗਸਟਰ ਐਡਾ ਐਡਾ ਵੱਡਾ ਕਾਰੋਬਾਰ ਜੇਲ੍ਹਾਂ ਦੇ ਅੰਦਰ ਬੈਠੇ ਹੀ ਚਲਾ ਰਹੇ ਨੇ। ਇਹ ਤਾਂ ਫਿਰ ਬਾਗਪਤ ਤੋਂ ਜਿਹੜਾ ਹੈ ਉਹ ਚੋਣਾਂ ਨੂੰ ਇਨਫਲੂਐਂਸ ਕਰਨਾ ਹੈ, ਜੋ ਕਿ ਇੰਨਾ ਜ਼ਿਆਦਾ ਮੁਸ਼ਕਿਲ ਕੰਮ ਨਹੀਂ। ਸੋ ਇਹ ਲਗਾਤਾਰ ਇਸ ਤਰੀਕੇ ਨਾਲ ਚੱਲ ਰਿਹਾ ਹੈ। ਇਹ ਵੀ ਨਹੀਂ ਹੈ ਕਿ ਕਿਸੇ ਨੇ ਅੱਜ ਤੱਕ ਜਿਹੜਾ ਹੈ ਇਸ ਦੀ ਵਿਰੋਧਤਾ ਨਹੀਂ ਕੀਤੀ, ਇਸ ਦੀ ਖਿਲਾਫਤ ਨਹੀਂ ਕੀਤੀ। SGPC ਹਰ ਵਾਰ ਜਦੋਂ ਵੀ parole ਜਾਂ ਫਰਲੋ ਮਿਲਦੀ ਹੈ, ਉਦੋਂ ਇਸ ਤੇ ਸਵਾਲ ਚੱਕਦੀ ਹੈ। SGPC ਨੇ Punjab and Haryana high court ਦੇ ਵਿੱਚ ਇੱਕ ਪਟੀਸ਼ਨ ਵੀ ਦਾਇਰ ਕੀਤੀ, ਜਿਹਦੇ ਵਿੱਚ ਇਹਨੂੰ ਚੈਲੰਜ ਕੀਤਾ ਗਿਆ ਕਿ ਐਡੇ ਜਿਹੜੇ ਸੰਗੀਨ ਦੋਸ਼ਾਂ ਦੇ ਜਿਹੜਾ ਕੈਦੀ ਹੈ, ਹਵਾਲਾਤੀ ਹੈ, ਉਸ ਨੂੰ ਕਿਉਂ ਬਾਰ-ਬਾਰ ਜਿਹੜੀ ਹੈ ਉਹ parole ਜਾਂ ਫਰਲੋ ਦਿੱਤੀ ਜਾਂਦੀ ਹੈ। ਇਹ ਜਿਹੜਾ ਹੈ ਕਾਨੂੰਨ ਦੇ ਉਲਟ ਹੈ। ਪਰ ਜਿਹੜੀ ਹੈ ਉਹ ਕੋਰਟ ਨੇ ਆਪਣਾ ਅਧਿਕਾਰ ਖੇਤਰ ਤੋਂ ਬਾਹਰ ਹੋਣ ਦੀ ਗੱਲ ਕਹਿ ਕੇ, ਹਵਾਲਾ ਦੇ ਕੇ ਜਿਹੜਾ ਹੈ ਇਹ ਪਟੀਸ਼ਨ ਨੂੰ ਡਿਸਮਿਸ ਕਰ ਦਿੱਤਾ, ਖਾਰਜ ਕਰ ਦਿੱਤਾ। ਉਹਨਾਂ ਮੁਤਾਬਿਕ ਇਹ ਹਰਿਆਣਾ ਸਰਕਾਰ ਦਾ ਤੇ ਜੇਲ੍ਹ ਵਿਭਾਗ ਦਾ ਜਿਹੜਾ ਹੈ ਇਹ ਡਿਸੀਜਨ ਹੈ ਤੇ ਉਹ ਰੂਲ ਮੁਤਾਬਿਕ ਜੇ ਲਿਆ ਜਾ ਰਿਹਾ ਹੈ ਤਾਂ ਉਹ ਕੋਰਟ ਉਹਦੇ ਵਿੱਚ ਕੁਝ ਨਹੀਂ ਕਰ ਸਕਦੀ। ਹਾਂ, ਜੇ ਕਿਤੇ ਕਾਨੂੰਨ ਦੀ ਉਲੰਘਣਾ ਹੈ, ਫੇਰ ਹੀ ਕੋਰਟ ਜਿਹੜਾ ਹੈ ਉਹ ਦਖਲ ਦੇ ਸਕਦੀ ਹੈ। ਪਰ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਇਹ ਸਵਾਲ ਜ਼ਰੂਰ ਕੀਤਾ, ਇਹ ਪ੍ਰਸ਼ਨ ਪੁੱਛਿਆ ਕਿ ਕੀ ਤੁਸੀਂ ਇਸ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉਹ ਹੋਰਨਾਂ ਕੈਦੀਆਂ ਨੂੰ ਵੀ ਜਿਹੜਾ ਉਹ ਦੇ ਰਹੇ ਹੋ, ਕਿ ਹੋਰ ਕੈਦੀ ਵੀ ਜਿਹੜੇ ਨੇ ਉਹ parole ਜਾਂ ਫਰਲੋ ਜਿਹੜਾ ਹੈ ਉਸ ਦਾ ਫਾਇਦਾ ਚੱਕ ਕੇ ਜਿਹੜਾ ਹੈ ਉਹ ਰਿਲੀਜ਼ ਕੀਤੇ ਜਾ ਰਹੇ ਨੇ, ਛੱਡੇ ਜਾ ਰਹੇ ਨੇ? ਤਾਂ ਉਹਦੇ ਜਵਾਬ ਵਿੱਚ ਜਿਹੜਾ ਹਰਿਆਣਾ ਸਰਕਾਰ ਨੇ ਦਾਖਲ ਕੀਤਾ, ਉਹ 'ਚ ਉਹਨਾਂ ਨੇ ਕਿਹਾ ਕਿ ਸਾਡੇ ਕੋਲ 5803 ਕੈਦੀ ਜਿਹੜੇ ਨੇ ਉਹ ਤਿੰਨ ਸੈਂਟਰਲ ਜੇਲ੍ਹ ਤੇ 17 ਡਿਸਟ੍ਰਿਕਟ ਜੇਲ੍ਹ ਉਹਦੇ ਵਿੱਚ ਬੰਦ ਨੇ, ਜਿਹੜੇ ਸਜ਼ਾ ਯਾਫਤਾ ਕੈਦੀ ਨੇ ਉਹ ਬੰਦ ਨੇ। ਤੇ ਉਸ ਤੋਂ ਇਹ ਜਿਹੜੇ 5832 ਨੇ, ਇਹਨਾਂ ਵਿੱਚੋਂ 2801 ਕੈਦੀ ਜਿਹੜੇ ਨੇ ਉਹ ਟੈਂਪਰੇਰੀ ਰਿਲੀਜ਼, ਮਤਲਬ ਆਰਜੀ ਤੌਰ ਤੇ ਰਿਹਾਈ ਜਿਹੜੀ ਹੈ ਉਹ ਪਾ ਚੁੱਕੇ ਨੇ, ਚਾਹੇ ਉਹ parole ਹੋਵੇ, ਚਾਹੇ ਫਰਲੋ ਹੋਵੇ। ਜੇ ਉਹਨਾਂ ਨੇ ਵੱਖ-ਵੱਖ ਕਰਕੇ ਦੱਸਣ ਦੀ ਕੋਸ਼ਿਸ਼ ਕੀਤੀ, 2007 ਬੰਦੇ ਜਿਹੜੇ ਨੇ ਕੈਦੀ ਨੇ, ਉਹਨਾਂ ਨੂੰ parole ਤੇ ਛੱਡਿਆ ਗਿਆ, 794 ਜਿਹੜੇ ਨੇ ਉਹਨਾਂ ਨੂੰ ਫਰਲੋ ਤੇ ਛੱਡਿਆ ਗਿਆ। ਇਸ ਵਿੱਚ ਕੋਈ ਕੈਦੀ ਇਸ ਤਰ੍ਹਾਂ ਦੇ ਸੀ ਜੋ ਵਾਰ-ਵਾਰ ਜਿਹੜਾ ਹੈ ਮਲਟੀਪਲ ਟਾਈਮ ਵੀ ਜਿਹੜਾ ਹੈ parole ਤੇ ਫਰਲੋ ਦੋਨਾਂ ਦਾ ਫਾਇਦਾ ਉਠਾ ਕੇ ਜਿਹੜੇ ਨੇ ਬਾਹਰ ਜਾ ਚੁੱਕੇ ਸੀਗੇ। 183 ਕੈਦੀ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਨੂੰ ਐਮਰਜੈਂਸੀ parole ਜਾਂ ਕਸਟਡੀ parole ਮਿਲੀ ਸੀ, ਉਹ ਜਿਹੜੇ ਨੇ ਇਸ ਗਿਣਤੀ 'ਚ ਨਹੀਂ ਰੱਖੇ ਗਏ, ਉਸ ਤੋਂ ਬਾਹਰ ਸੀਗੇ। ਹੁਣ ਹਰਿਆਣੇ ਦੇ ਵਿੱਚ 23-24 ਹਜ਼ਾਰ ਦੇ ਲਗਭਗ ਜਿਹੜਾ ਜੇਲ੍ਹਾਂ ਦੇ ਵਿੱਚ ਕੈਦੀ ਬੰਦ ਹੈ। ਇਸ ਦਾ ਮਤਲਬ ਜਿਹੜਾ ਬਾਕੀ ਨੇ ਉਹ ਅੰਡਰ ਟਰਾਇਲ ਨੇ ਹਜੇ, ਉਹਨਾਂ ਦਾ ਜਿਹੜਾ ਉਹ ਕੋਰਟ ਕੇਸ ਹਜੇ ਚੱਲ ਰਿਹਾ ਹੈ, ਫੈਸਲਾ ਨਹੀਂ ਆਇਆ ਤੇ ਸਿਰਫ ਜਿਹੜੇ ਸਜ਼ਾ ਯਾਫਤਾ ਹੀ ਕੈਦੀ ਨੇ ਉਹਨਾਂ ਦੀ ਡਿਟੇਲ ਜਿਹੜੀ ਹੈ parole ਦੀ ਤੇ ਉਹ ਹਰਿਆਣਾ ਸਰਕਾਰ ਨੇ ਕੋਰਟ ਦੇ ਵਿੱਚ ਦਾਖਲ ਕੀਤੀ। ਇੱਕ ਪਾਸੇ ਤਾਂ ਇਸ ਨੂੰ ਕਾਨੂੰਨਨ ਜਿਹੜਾ ਹੈ ਉਹ ਸਹੀ ਠਹਿਰਾਇਆ ਜਾ ਰਿਹਾ ਹੈ ਜੀ ਕਿ ਇਸ ਦਾ ਨਿਯਮਾਂ ਦੇ ਮੁਤਾਬਿਕ ਕਰ ਰਹੇ ਹਾਂ, 7 ਸਾਲ ਤੋਂ ਘੱਟ ਸਜ਼ਾ ਵਾਲਾ ਡਿਸਟ੍ਰਿਕਟ ਮੈਜਿਸਟ੍ਰੇਟ ਨੂੰ ਅਪਲਾਈ ਕਰ ਸਕਦਾ, ਉਸ ਤੋਂ ਵੱਧ ਵਾਲਾ ਜਿਹੜਾ ਹੈ ਉਹ ਡੀਸੀ ਦੇ ਕੋਲ ਉਹਨੇ ਪਰਮਿਸ਼ਨ ਲੈਣੀ ਹੁੰਦੀ ਹੈ। ਪਰ ਇਹਦੇ ਨਾਲ ਨਾਲ ਇੱਕ ਹੋਰ ਤੱਥ ਹੈ ਜਿਹੜਾ ਵੀ ਬੜਾ ਰੌਚਕ ਹੈ, ਉਹ ਹੈ ਕਿ ਹਰਿਆਣੇ ਦੇ ਜਿਹੜੇ ਜੇਲ੍ਹ ਮੰਤਰੀ ਸੀ ਹੁਣ ਤੱਕ ਸੀ, ਉਹ ਉਹਨਾਂ ਦਾ ਨਾਮ ਰਣਜੀਤ ਸਿੰਘ ਚੌਟਾਲਾ ਹੈ ਤੇ ਉਹ ਜਿਹੜੇ ਨੇ ਇਲੈਕਸ਼ਨ ਜਿਹੜੇ ਹੈ ਇਸ ਵਾਰ ਉਹ ਰਣੀਆਂ ਤੋਂ ਲੜਨ ਜਾ ਰਹੇ ਨੇ, ਜਿਹੜੀ ਵਿਧਾਨ ਸਭਾ ਹੋ ਰਹੀ ਹੈ। ਰਣੀਆਂ ਜਿਹੜਾ ਹੈ ਉਹ ਸਿਰਸਾ ਜ਼ਿਲ੍ਹੇ ਦੇ ਵਿੱਚ ਆਉਂਦੀ ਹੈ ਕਨਸਟੀਟੂਐਂਸੀ, ਇਹ ਸੀਟ ਜਿਹੜੀ ਹੈ, ਤੇ ਸਿਰਸਾ ਦੇ ਵਿੱਚ ਹੀ ਜਿਹੜਾ ਹੈ ਉਹ ਰਾਮ ਰਹੀਮ ਦਾ ਜਿਹੜਾ ਹੈ ਉਹ ਹੈੱਡਕੁਆਟਰ ਹੈ, ਜਿਹੜਾ ਮੁੱਖ ਡੇਰਾ ਹੈ ਉਹ ਹੈ।
ਹੁਣ ਬੀਜੇਪੀ ਦਾ ਜਿਹੜਾ ਹਰਿਆਣੇ ਦੀ ਹੈ ਆਪਾਂ ਗੱਲ ਕਰ ਰਹੇ ਹਾਂ ਤਾਂ ਖਾਸ ਕਰ ਉਹਦੀ ਹੀ ਗੱਲ ਕਰਾਂਗੇ। 2014 ਦੇ ਵਿੱਚ ਪਹਿਲੀ ਵਾਰ ਜਿਹੜਾ ਹੈ ਡੇਰੇ ਨੇ ਖੁੱਲ੍ਹ ਕੇ ਸਪੋਰਟ ਕੀਤੀ ਬੀਜੇਪੀ ਦੀ ਤੇ ਲੋਕ ਸਭਾ ਦੇ ਵਿੱਚੋਂ 10 ਚੋਂ 7 ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਮਿਲੀਆਂ। ਸਿਰਸਾ ਦੀ ਸੀਟ ਸੀ ਜਿਹੜੀ, ਲੇਕਿਨ ਉਹ ਬੀਜੇਪੀ ਹਾਰ ਗਈ। ਉੱਥੇ ਇੰਡੀਅਨ ਨੈਸ਼ਨਲ ਲੋਕ ਦਲ ਜਿਹੜੇ ਸੀ ਉਹਨਾਂ ਨੂੰ ਉਹ ਸੀਟ ਮਿਲ ਗਈ। ਫਿਰ 2014 ਦੀਆਂ ਹੀ ਅਸੈਂਬਲੀ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈ ਬੀਜੇਪੀ ਨੂੰ ਸਪੋਰਟ ਮਿਲੀ ਤੇ 4 ਸੀਟਾਂ ਤੋਂ ਸਿੱਧਾ 47 ਸੀਟਾਂ ਤੇ ਬੀਜੇਪੀ ਦਾ ਗ੍ਰਾਫ ਜਿਹੜਾ ਹੈ ਪਹੁੰਚਿਆ ਤੇ ਪਹਿਲੀ ਵਾਰ ਹਰਿਆਣਾ ਦੀ ਵਿੱਚ ਬੀਜੇਪੀ ਦੀ ਸਰਕਾਰ ਬਣੀ। ਇਹ ਜਦੋਂ ਸਰਕਾਰ ਬਣੀ ਤਾਂ ਇਸ ਤੋਂ ਬਾਅਦ ਬੀਜੇਪੀ ਲੀਡਰਾਂ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਡੇਰੇ ਸਾਧ ਦੇ ਡੇਰੇ ਦੇ ਵਿੱਚ ਜਿਹੜੀਆਂ ਨੇ ਉਹ ਬਹੁਤ ਲੰਬੀਆਂ ਲਾਈਨਾਂ ਦੇਖੀਆਂ ਗਈਆਂ ਕਿ ਉੱਥੋਂ ਆਸ਼ੀਰਵਾਦ ਲੈਣ ਉਹ ਜਿਹੜੇ ਲੀਡਰ ਸੀ ਉਹ ਜਾਂਦੇ ਦੇਖੇ ਗਏ। 2017 ਦੇ ਵਿੱਚ ਜ਼ਰੂਰ ਜਿਹੜਾ ਫਰਕ ਪਿਆ, ਲੇਕਿਨ ਹੁਣ parole ਤੇ ਫਰਲੋ ਦੇ ਨਾਲ ਦੁਬਾਰਾ ਜਿਹੜੀ ਹੈ ਸ਼ਾਇਦ ਉਹ ਗੰਢ ਧੁੱਪ ਬੀਜੇਪੀ ਨਾਲ ਹੋ ਗਈ ਹੈ। ਇਸ ਵਾਰ ਦੇਖੋ ਫੈਕਟਰ ਕਿੰਨਾ ਕੰਮ ਕਰਦਾ ਹੈ ਡੇਰੇ ਦਾ। ਇਹਦੇ ਨਾਲ ਨਾਲ ਕੁਝ ਸਵਾਲ ਜਿਹੜੇ ਨੇ ਬੁਨਿਆਦੀ ਉਹ ਵੀ ਉੱਠ ਕੇ ਆਉਂਦੇ ਨੇ ਕਿ ਪਹਿਲੀ ਗੱਲ ਤਾਂ ਕਿ ਅੱਜ ਵੀ ਡੇਰਾ ਜਿਹੜਾ ਹੈ ਉਸ ਦੇ ਸਮਰਥਕਾਂ ਦੀ ਗਿਣਤੀ ਜਿਹੜੀ ਹੈ ਉਹ ਓਨੀ ਹੀ ਹੈ ਜਿੰਨੀ ਉਹਦੇ ਸਜ਼ਾ ਯਾਫਤਾ ਹੋਣ ਤੋਂ ਪਹਿਲਾਂ ਸੀ। ਕੀ ਉਹ ਐਡੇ ਸੰਗੀਨ ਜੁਰਮ ਜਿਹੜੇ ਨੇ ਉਹਨਾਂ ਦੇ ਚੱਲਦਿਆਂ ਜਦੋਂ ਸਜ਼ਾ ਹੋਈ ਹੈ, ਕੀ ਉਹ ਉਹਨਾਂ ਦੇ ਵਿੱਚ ਕੋਈ ਗਿਣਤੀ ਦੇ ਵਿੱਚ ਗਿਰਾਵਟ ਤਾਂ ਨਹੀਂ ਆਈ, ਘਟੇ ਤਾਂ ਨਹੀਂ ਹੈਗੇ? ਫਿਰ ਜਦੋਂ ਪੰਚਕੂਲੇ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ, ਉੱਥੇ ਦਰਜਨਾਂ ਹੀ ਜਿਹੜੇ ਲੋਕ ਨੇ ਉਹ ਮਾਰੇ ਗਏ। ਉੱਥੇ ਬੜਾ ਵੱਡਾ ਜਿਹੜਾ ਹੈ ਇਕੱਠ ਸਮਰਥਕਾਂ ਦਾ ਸੀ, ਲੱਖਾਂ ਦੀ ਗਿਣਤੀ 'ਚ ਹੋਇਆ ਹੋਇਆ ਸੀ। ਉਹ ਵੀ ਬਹੁਤ ਵੱਡਾ ਇੱਕ ਘਟਨਾਕ੍ਰਮ ਸੀ, ਲੇਕਿਨ ਉਸ ਦਾ ਵੀ ਜਿਹੜਾ ਕੋਈ ਜ਼ਿੰਮੇਵਾਰੀ ਤੈਅ ਨਹੀਂ ਕੀਤੀ ਗਈ ਕਿ ਕਿਹਨੇ ਬੁਲਾਏ ਸੀ, ਕਿਉਂ ਉੱਥੇ ਇਕੱਠੇ ਹੋਣ ਦਿੱਤੇ ਗਏ ਤੇ ਕਿਉਂ ਇੰਨੀਆਂ ਮੌਤਾਂ ਹੋਈਆਂ। ਉਸ ਤੋਂ ਬਾਅਦ ਬੀਜੇਪੀ ਦੇ ਜਿਹੜੇ ਪੰਜਾਬ ਦੇ ਅਧਿਅਕਸ਼ ਨੇ, ਜਿਹੜੇ ਪ੍ਰਧਾਨ ਨੇ ਸੁਨੀਲ ਜਾਖੜ, ਉਹ ਪਿਛਲੇ ਦਿਨੀਂ ਜਿਹੜਾ ਹੈ ਇੱਕ ਇੰਟਰਵਿਊ ਦਿੰਦੇ ਹੋਏ ਨਿਊਜ਼ ਚੈਨਲ 'ਚ ਦੇਖੇ ਗਏ, ਜਿੱਥੇ ਉਹਨਾਂ ਨੇ ਸੁਖਬੀਰ ਬਾਦਲ ਦੀ ਜਿਹੜੀ ਮੌਜੂਦਾ ਸਥਿਤੀ ਹੈ ਉਸ ਨੂੰ ਡੇਰੇ ਸਾਧ ਦੇ ਨਾਲ ਜਿਹੜਾ ਹੈ ਜੋੜ ਕੇ ਦੇਖਿਆ। ਉਹ ਕਹਿੰਦੇ ਇਹੋ ਜਿਹੇ ਲੋਕ ਜਿਹੜੇ ਨੇ ਉਹਨਾਂ ਦੇ ਨਾਲ ਜੇ ਤੁਸੀਂ ਸਾਂਝ ਪਾਓਗੇ ਤਾਂ ਤੁਹਾਡਾ ਹਸ਼ਰ ਜਿਹੜਾ ਹੈ ਇਸ ਤਰ੍ਹਾਂ ਦਾ ਹੀ ਹੋਏਗਾ। ਜਿਹੜੀ ਸੰਗਤ ਦਾ ਅਸਰ ਜਿਹੜਾ ਹੈ ਉਹਨਾਂ ਨੇ ਦੱਸਿਆ, ਪਰ ਉਹ ਆਪ ਭੁੱਲ ਗਏ ਕਿ ਇਸੇ ਸਾਧ ਦੀ ਸੰਗਤ ਤਾਂ ਤੁਹਾਡੀ ਬੀਜੇਪੀ ਜਿਹੜੀ ਹਰਿਆਣੇ ਦੇ ਵਿੱਚ ਹੈ ਉਹ ਉਲਟਾ ਹੋ ਕੇ ਚੱਲ ਰਹੀ ਹੈ। ਉਹਨੂੰ ਖੁਸ਼ ਕਰਨ ਦੇ ਲਈ ਬਾਰ-ਬਾਰ 20-20, 30-30, 40-40 ਦਿਨਾਂ ਦੀਆਂ ਜਿਹੜੀਆਂ ਪਰੋਲਾਂ ਜਾਂ ਫਰਲੋਆਂ ਦੇ ਰਹੀ ਹੈ ਤੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਹੈ ਚੋਣਾਂ ਦੇ ਵਿੱਚ ਉਹਦੀ ਸਪੋਰਟ ਜਿਹੜੀ ਹੈ ਮੰਗ ਰਹੀ ਹੈ। ਫਿਰ ਤੁਸੀਂ ਵੀ ਤਾਂ ਉਸੇ ਬੰਦੇ ਦਾ ਹੀ ਸਾਥ ਦੇ ਰਹੇ ਹੋ। ਜੇ ਸੁਖਬੀਰ ਬਾਦਲ ਦੀ ਇਹੋ ਜਿਹੇ ਬੰਦੇ ਨਾਲ ਸਾਂਝ ਜਿਹੜੀ ਹੈ ਗਲਤ ਹੈ, ਉਹਦਾ ਪਰਿਣਾਮ ਤੁਸੀਂ ਦੇਖ ਚੁੱਕੇ ਹੋ ਕਿ ਕੀ ਹੋਇਆ। ਕੀ ਤੁਹਾਨੂੰ ਫਿਰ ਆਪਣਾ ਪਰਿਣਾਮ ਜਿਹੜਾ ਹੈ ਉਸ ਤੋਂ ਡਰ ਨਹੀਂ ਲੱਗਦਾ? ਕੀ ਤੁਹਾਨੂੰ ਨਹੀਂ ਲੱਗਦਾ ਕਿ ਜਿਹਨੂੰ ਪੰਜਾਬ ਦਾ ਪ੍ਰਧਾਨ ਜਿਹੜਾ ਹੈ ਉਹ ਗਲਤ ਸੰਗਤ ਕਹਿ ਰਿਹਾ ਹੋਵੇ, ਉਹ ਇਸ ਤਰ੍ਹਾਂ ਦੇ ਮਾੜੇ ਅਨਸਰ ਵਰਗੇ ਸ਼ਬਦ ਜਿਹੜਾ ਹੈ ਉਹ ਵਰਤ ਰਿਹਾ ਹੋਵੇ ਜਿਸ ਬੰਦੇ ਵਾਸਤੇ, ਹਰਿਆਣੇ ਦੀ ਬੀਜੇਪੀ ਲੀਡਰਸ਼ਿਪ ਜਿਹੜੀ ਹੈ ਉਹ ਪੱਬਾਂ ਭਾਰ ਹੋ ਕੇ ਉਸੇ ਬੰਦੇ ਦੇ ਹੀ ਜਿਹੜਾ ਹੈ ਪਿੱਛੇ ਜਾਂ ਉਹਦੇ ਚਰਨਾਂ ਦੇ ਵਿੱਚ ਜਿਹੜੀ ਹੈ ਝੁਕੀ ਹੋਈ ਦਿਖਾਈ ਦਿੱਤੀ ਹੋਵੇ ਕਿ ਉਹ ਸਾਨੂੰ ਜਿਹੜਾ ਹੈ ਉਹ ਆਪਣੇ ਵੋਟਾਂ ਦਾ ਸਮਰਥਨ ਜਿਹੜਾ ਹੈ ਉਹ ਦੇਣਗੇ ਤੇ ਉਹਦੇ ਨਾਲ ਅਸੀਂ ਇਸ ਇਲੈਕਸ਼ਨਾਂ ਦੇ ਵਿੱਚ ਵੀ ਤੀਜੀ ਵਾਰ ਜਿਹੜਾ ਹੈ ਜਿੱਤ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਜਿਹੜਾ ਵਿਰੋਧਾਭਾਸ ਹੈ ਆਪਸ ਦੇ ਵਿੱਚ, ਉਹ ਬੜਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ। ਪਰ ਜੋ ਆਪਾਂ ਪਹਿਲਾਂ ਜਾਣਦੇ ਹਾਂ ਕਿ ਰਾਜਨੀਤੀ ਦੇ ਵਿੱਚ ਜਿਹੜਾ ਹੈ ਸੰਗ ਸ਼ਰਮ ਨਾਮ ਦੀ ਕੋਈ ਵੀ ਚੀਜ਼ ਜਿਹੜੀ ਹੈ ਉਹ ਦਿਖਾਈ ਨਹੀਂ ਦਿੰਦੀ ਹੈ। ਵੋਟਾਂ 'ਚ ਜਿੱਤਣ ਵਾਸਤੇ, ਚੋਣਾਂ ਦੇ ਵਿੱਚ ਆਪਣੇ ਹੱਕ ਦੇ ਵਿੱਚ ਜਿਹੜਾ ਹੈ ਰਿਜ਼ਲਟ ਲੈਣ ਵਾਸਤੇ, ਨਤੀਜਾ ਲੈਣ ਵਾਸਤੇ ਤੇ ਸਿਆਸਤਦਾਨ ਜਿਹੜੇ ਨੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਇਹ ਤਾਂ ਫੇਰ ਸਿਰਫ ਇੱਕ ਡੇਰੇ ਤੋਂ ਸਮਰਥਨ ਲੈਣ ਦੀ ਹੀ ਗੱਲ ਹੈ। ਬਾਕੀ ਲੋਕਾਂ ਨੇ ਜਿਹੜਾ ਹੈ ਇਸ ਦਾ ਫੈਸਲਾ ਕਰਨਾ ਹੈ ਕਿ ਉਹ ਆਪਣੇ ਵਿਵੇਕ ਤੋਂ ਕੰਮ ਲੈਣਗੇ, ਆਪਣੇ ਦਿਮਾਗ ਤੋਂ ਸੋਚ ਸਮਝ ਕੇ ਜਿਹੜਾ ਹੈ ਉਹ ਵੋਟ ਪਾਉਣਗੇ ਜਾਂ ਕਿਸੇ ਧਾਰਮਿਕ ਲੀਡਰ ਦੇ ਕਹਿਣ ਤੇ ਜਾਂ ਕਿਸੇ ਸਾਧ ਦੇ ਕਹਿਣ ਤੇ, ਜਿਹਦੇ ਵਿੱਚ ਉਹਦੀ ਸ਼ਰਧਾ ਰੱਖਦੇ ਨੇ, ਸਿਰਫ ਉਹਨਾਂ ਦੇ ਕਹਿਣ ਤੇ ਹੀ ਅੱਖਾਂ ਬੰਦ ਕਰਕੇ ਕਿਸੇ ਨੂੰ ਵੀ ਵੋਟ ਪਾ ਦੇਣਗੇ। ਇੱਕ ਵੋਟਾਂ 'ਚ ਕਾਂਗਰਸ ਨੂੰ ਪਾ ਦੇਣਗੇ, ਇੱਕ 'ਚ ਅਕਾਲੀਆਂ ਨੂੰ ਪਾ ਦੇਣਗੇ, ਇੱਕ ਵੋਟਾਂ ਦੇ ਵਿੱਚ ਬੀਜੇਪੀ ਨੂੰ ਪਾ ਦੇਣਗੇ, ਕਿਉਂਕਿ ਉਹਨਾਂ ਦੇ ਲੀਡਰ ਨੇ ਜਾਂ ਉਹਨਾਂ ਦੇ ਜਿਹੜਾ ਸਾਧ ਹੈ ਜਿਹਦੇ ਵਿੱਚ ਸ਼ਰਧਾ ਰੱਖਦੇ ਨੇ, ਉਹਨੇ ਕਿਹਾ ਹੈ ਕਿ ਇਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਸੋ ਇਹ ਸੋਚਣ ਦਾ ਵਿਸ਼ਾ ਜ਼ਰੂਰ ਹੈ ਤੇ ਸਾਡੇ ਸਾਰੇ ਵੋਟਰਾਂ ਨੂੰ ਹੀ ਜਿਹੜਾ ਹੈ ਉਹ ਸੂਝਵਾਨ ਹੋਣ ਦੀ ਲੋੜ ਹੈ, ਤਾਂ ਕਿ ਧਰਮ ਨੂੰ, ਆਸਥਾ ਨੂੰ ਜਿਹੜਾ ਹੈ ਉਹ ਵੋਟਾਂ ਤੋਂ, ਚੋਣਾਂ ਤੋਂ ਅਲੱਗ ਰੱਖਿਆ ਜਾਵੇ ਤੇ ਲੋਕਾਂ ਦੇ ਕੰਮਕਾਜ ਨੂੰ, ਉਹਨਾਂ ਦੀ ਪਰਫਾਰਮੈਂਸ ਨੂੰ ਦੇਖ ਕੇ ਹੀ ਜਿਹੜਾ ਹੈ ਇਹ ਨਿਸ਼ਚਾ ਕੀਤਾ ਜਾਵੇ ਕਿ ਕਿਹੜੀ ਪਾਰਟੀ, ਕਿਹੜੇ ਨੇਤਾ, ਕਿਹੜੇ ਲੋਕ ਜਿਹੜੇ ਨੇ ਉਹ ਸਾਡੇ ਵਾਸਤੇ ਚੰਗੇ ਨੇ, ਸਾਡੇ ਦੇਸ਼ ਵਾਸਤੇ ਚੰਗੇ ਨੇ, ਸਾਡੇ ਸੂਬੇ ਵਾਸਤੇ ਚੰਗੇ ਨੇ। ਧੰਨਵਾਦ।